ਅੱਜ ਆਪਾਂ ਵੀਡੀਓ 'ਚ ਜਮਾ ਸਸਤੇ ਤੋਂ ਸਸਤੇ ਰੇਟ ਲੈ ਕੇ ਪਹੁੰਚੇ ਹਾਂ ਜੀ। ਇੱਕ ਆਪਾਂ 8 ਲੱਖ ਦਾ ਘਰ ਲੈ ਕੇ ਪਹੁੰਚੇ ਹਾਂ ਜੀ। ਤੁਸੀਂ ਦੇਖ ਕੇ ਆਖੋਗੇ ਵੀ ਇੰਨਾ ਸਸਤਾ, ਹੈਰਾਨ ਰਹਿ ਜਾਓਗੇ ਤੁਸੀਂ ਸਾਰੇ ਹੀ। ਬਾਕੀ ਕੱਲੀ ਕੱਲੀ ਆਪਾਂ ਗੱਲਬਾਤ ਕਰਦੇ ਹਾਂ। ਜਮਾ ਸਸਤਾ ਇੱਕ ਆਪਾਂ ਮੋਟਰਸਾਈਕਲ ਲੈ ਕੇ ਪਹੁੰਚੇ ਹਾਂ, ਜਮਾ ਸਸਤੀ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ ਜੀ। ਤੇ ਆਪਾਂ ਪਹਿਲੀ ਗੱਡੀ ਤੋਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਪਹਿਲਾਂ ਤੁਸੀਂ ਚੈੱਕ ਕਰੋ, vento ਗੱਡੀ ਆਪਾਂ ਲੈ ਕੇ ਪਹੁੰਚੇ ਹਾਂ। ਮਾਲਕ ਨੇ ਸੇਲ ਕਰਨੀ ਹੈ ਗੱਡੀ ਇਹ। ਗੱਡੀ ਦਾ ਮਾਡਲ ਜੇ ਦੇਖੀਏ ਤਾਂ 12 ਮਾਡਲ ਗੱਡੀ ਹੈ, 27 ਤੱਕ ਪਾਸਿੰਗ ਹੈ, 80 ਤੋਂ 85 ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਦੂਜੇ ਨਾਮ ਗੱਡੀ ਆ, 2,95,000 ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ। ਤੇ ਮਾਲਕ ਕਹਿੰਦੇ ਨੇ ਗੱਡੀ ਦੀ ਸਰਵਿਸ ਜਮਾ ਨਵੀਂ ਕਰਵਾਈ ਆ, 2 ਦਿਨ ਹਲੇ ਹੋਏ ਨੇ ਸਰਵਿਸ ਕਰਵਾਈ ਨੂੰ। ਮਾਲਕ ਦਾ ਜਿਹੜਾ ਏਰੀਆ ਸੀ ਅਹਿਮਦਗੜ੍ਹ ਮੰਡੀ ਹੈ। ਕੋਈ ਜਾ ਕੇ ਦੇਖਣਾ ਚਾਹੁੰਦਾ ਇਸ ਗੱਡੀ ਨੂੰ ਤਾਂ ਮਾਲਕ ਦੇ ਘਰੇ ਜਾ ਕੇ ਗੱਡੀ ਨੂੰ ਦੇਖ ਸਕਦੇ ਹੋ ਜੀ। ਬਾਕੀ ਗੱਡੀ ਸੋਹਣੀ ਆ, ਪੰਜਾਬ ਨੰਬਰ ਹੈ, ਚਿੱਟੇ ਰੰਗ ਦੀ ਹੈ, ਬੰਪਰ ਟੂ ਬੰਪਰ ਗੱਡੀ ਆਪਾਂ ਨੂੰ ਪੂਰੀ ਵਧੀਆ ਦੇਖਣ ਨੂੰ ਮਿਲੂਗੀ। ਰੰਗ ਰੁੰਗ ਵਧੀਆ ਹੈਗਾ, ਗੱਡੀ ਸੋਹਣੀ ਆ, ਮਾਲਕ ਨੇ ਚਲਾਈ ਵਧੀਆ ਹੋਈ ਆ, ਰੱਖੀ ਵਧੀਆ, ਟਾਇਰਾਂ 'ਚ ਅਲਾਈ ਸੋਹਣੇ ਲੱਗੇ ਹੋਏ ਨੇ। ਬਾਕੀ ਨਾ ਕੋਈ ਡੈਮੇਜ ਨਾ ਕੋਈ ਐਕਸੀਡੈਂਟਡ, ਹਰ ਇੱਕ ਚੀਜ਼ ਆਪਾਂ ਨੂੰ ਪ੍ਰੋਪਰ ਵਧੀਆ ਦੇਖਣ ਨੂੰ ਮਿਲੂਗੀ। ਮਾਲਕ ਬਾਈ ਦਾ ਨੰਬਰ ਸਕਰੀਨ ਤੇ ਆਪਾਂ ਦੇ ਰੱਖਿਆ ਜੀ, ਜਿਨ੍ਹਾਂ ਦੀ ਗੱਡੀ ਹੈ ਕਰੋ ਨੰਬਰ ਨੋਟ। ਨੰਬਰ ਦੀ ਗੱਲ ਕਰੀਏ ਤਾਂ ਬਾਈ ਦਾ ਨੰਬਰ ਹੈ 81960 2376292। ਗੱਲ ਕਰਾਂਗੇ ਆਪਾਂ ਸੈਕਿੰਡ ਗੱਡੀ ਦੀ। ਦੂਜੇ ਨੰਬਰ ਤੇ ਆਪਾਂ alto ਗੱਡੀ ਲੈ ਕੇ ਪਹੁੰਚੇ ਹਾਂ। ਚੈੱਕ ਕਰੋ ਜੀ ਪਹਿਲਾਂ ਫੋਟੋਆਂ, ਪੂਰੀ ਵਧੀਆ ਸੋਹਣੀ ਗੱਡੀ ਹੈ ਜੀ, 10 ਮਾਡਲ ਹੈ, ਏਸੀ ਹੀਟਰ ਵਰਕਿੰਗ 'ਚ ਹੈ। ਜੇ ਆਪਾਂ ਗੱਲ ਕਰੀਏ ਟਾਇਰਾਂ ਦੀ, ਬਿਲਕੁਲ ਨਵੇਂ ਟਾਇਰ ਆਪਾਂ ਨੂੰ ਗੱਡੀ ਦੇ ਮਿਲ ਜਾਣਗੇ ਜੀ। ਤੇ ਰੇਟ ਮਾਲਕ ਨੇ ਕੁੱਲ 72,000 ਰੁਪਇਆ ਕਿਹਾ ਹੈਗਾ। ਮਾਲਕ ਕਹਿੰਦੇ ਨੇ ਵੀ ਰੇਟ ਕਰ ਲਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ। 72,000 ਰੁਪਇਆ ਇੱਕ ਵਾਰੀ ਡਿਮਾਂਡ ਕੀਤੀ ਹੈ, ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਜਾ ਕੇ ਕੋਈ ਦੇਖਣ ਦਾ ਹੈਗਾ ਚਾਹਵਾਨ ਇਸ ਗੱਡੀ ਨੂੰ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ, ਗੱਡੀ ਨੂੰ ਚਲਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖ ਲਿਓ ਤੇ ਪੂਰੀ ਤਸੱਲੀ ਤੁਸੀਂ ਮਾਲਕ ਦੇ ਘਰੇ ਜਾ ਕੇ ਕਰ ਸਕਦੇ ਹੋ ਜੀ। ਮਾਲਕ ਦੇ ਆਪਾਂ ਏਰੀਆ ਦੀ ਗੱਲ ਕਰੀਏ ਤਾਂ ਮਲੋਟ ਮਾਲਕ ਦਾ ਏਰੀਆ ਗਾ। ਤੇ ਬਾਕੀ ਰੇਟ ਤੁਹਾਨੂੰ ਮੈਂ ਕਨਫਰਮ ਕਰਵਾਈ ਦਿੱਤਾ, 72,000 ਰੁਪਏ ਕਿਹਾ ਹੈਗਾ। ਦਿੱਲੀ ਨੰਬਰ ਗੱਡੀ ਹੈ, ਅੰਦਰੋਂ ਪੂਰੀ ਸੋਹਣੀ ਹੈ, ਬਾਹਰੋਂ ਪੂਰੀ ਵਧੀਆ ਪਈ ਹੈ, ਨਾ ਤਾਂ ਕੋਈ ਐਕਸੀਡੈਂਟਡ ਹੈ ਨਾ ਕੋਈ ਡੈਮੇਜ ਹੈ। ਮਾਲਕ ਨੇ ਵਧੀਆ ਚਲਾਈ ਹੋਈ ਹੈ, ਵਧੀਆ ਰੱਖੀ ਹੋਈ ਹੈ। ਬਾਕੀ ਰੇਟ ਕੀਤਾ ਜਾਊਗਾ ਜੀ, ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਜਾਓਗੇ ਤੁਸੀਂ ਮਾਲਕ ਦੇ ਘਰੇ, ਪਸੰਦ ਆਊਗੀ ਗੱਡੀ। ਤੇ ਮਾਲਕ ਦਾ ਨੰਬਰ 6283651243, ਗੱਲ ਕਰ ਸਕਦੇ ਹੋ ਜਿਹੜੀ ਵੀ ਕਰਨੀ ਹੋਈ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜੇ ਤੁਹਾਡੇ ਕੋਲੇ ਕੋਈ ਗੱਡੀ ਹੈ, ਮੋਟਰਸਾਈਕਲ ਹੈ, ਘਰ ਹੈ, ਕੋਠੀ ਹੈ, ਮਕਾਨ ਹੈ, ਕਿਸੇ ਵੀ ਏਰੀਆ 'ਚ ਜੇ ਤੁਸੀਂ ਵੇਚਣਾ ਚਾਹੁੰਦੇ ਹੋ ਜੀ ਤਾਂ ਆਪਣਾ WhatsApp number ਤੁਹਾਨੂੰ ਮਿਲ ਹੀ ਗਿਆ। ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਫ੍ਰੀ 'ਚ ਆਪਾਂ ਐਡ ਲਾ ਦੇਵਾਂਗੇ ਜੀ। ਤੇ ਪੂਰੀ ਆਪਾਂ ਗੱਲ ਕਰਾਂਗੇ ਜੀ, ਜਿਹੜਾ ਆਪਾਂ 8 ਲੱਖ ਦਾ ਘਰ ਲੈ ਕੇ ਪਹੁੰਚੇ ਉਹਦੀ ਵੀ ਗੱਲ ਕਰਾਂਗੇ। ਉਹ ਜਿਹੜਾ ਘਰ ਸੀ ਮਾਲਕ ਨੇ ਖਾਲੀ ਪਲਾਟ ਆਪ ਦਾ ਲੈ ਕੇ ਤੇ ਉਹ ਤੋਂ ਬਾਅਦ ਆਪ ਨੇ ਬਣਵਾਇਆ ਸੀਗਾ। ਘਰ ਬਹੁਤ ਵਧੀਆ ਬਣਿਆ ਹੋਇਆ ਜੀ, ਸਾਰਾ ਵਾਲਪੇਪਰ ਦਾ ਕੰਮ ਕਰਵਾਇਆ ਹੋਇਆ, ਹਰ ਇੱਕ ਕੰਮ ਬਹੁਤ ਰੀਝਾਂ ਲਾ ਲਾ ਕੇ ਕਰਵਾਇਆ ਹੋਇਆ। ਕੱਲੀ ਕੱਲੀ ਆਪਾਂ ਗੱਲਬਾਤ ਕਰਾਂਗੇ ਜੀ। ਹੁਣ ਆਪਾਂ ਗੱਡੀ ਦੀ ਗੱਲ ਕਰਾਂਗੇ। ਇੱਕ ਹੋਰ ਆਪਾਂ alto ਗੱਡੀ ਲੈ ਕੇ ਪਹੁੰਚੇ ਹਾਂ ਜੀ। 11 ਮਾਡਲ ਹੈ, LXI ਹੈ ਜੀ, ਟੌਪ ਮਾਡਲ ਹੈ, ਪਾਸਿੰਗ 26 ਤੱਕ ਹੈ। 1.45 ਮਾਲਕ ਨੇ ਡਿਮਾਂਡ ਕੀਤੀ ਹੈ। ਟਾਇਰ ਚੈੱਕ ਕਰੋ, ਟਾਇਰਾਂ 'ਚ ਅਲਾਈ ਚੈੱਕ ਕਰੋ। ਗੁਰਦਾਸਪੁਰ ਤੋਂ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਜੀ।
1.45 ਮਾਲਕ ਨੇ ਇੱਕ ਵਾਰੀ ਡਿਮਾਂਡ ਕੀਤੀ ਹੈ, ਕੋਈ ਫਿਕਸ ਰੇਟ ਨਹੀਂ ਹੈਗਾ। ਮਾਲਕ ਕਹਿੰਦੇ ਨੇ ਵੀ ਰੇਟ ਕਰ ਲਾਂਗੇ, ਘਟਾ ਲਾਂਗੇ ਮੌਕੇ ਤੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਬਾਕੀ ਰੰਗ ਤੁਸੀਂ ਚੈੱਕ ਕਰੋ ਤੇ ਸ਼ੀਸ਼ੇ ਵਗੈਰਾ ਚੈੱਕ ਕਰੋ ਜੀ, ਇੱਕ ਕਮੀ ਆਪਾਂ ਨੂੰ ਗੱਡੀ ਦੇ ਵਿੱਚ ਨਹੀਂ ਮਿਲਣੀ। ਨਾ ਕੋਈ ਦਾਗ ਹੈ, ਨਾ ਕੋਈ ਧੱਬਾ ਹੈ, ਨਾ ਕੋਈ ਐਕਸੀਡੈਂਟ ਹੈ, ਨਾ ਕੋਈ ਡੈਂਟ ਹੈ, ਕੁਝ ਵੀ ਨਹੀਂ ਸੀ। ਸਿੰਗਲ ਸਕ੍ਰੈਚ ਵੀ ਨਹੀਂ ਮਿਲਣਾ। ਬਹੁਤ ਸ਼ੌਂਕ ਨਾਲ ਮਾਲਕ ਨੇ ਗੱਡੀ ਇਹ ਰੱਖੀ ਹੋਈ ਹੈ। ਕੋਈ ਜਾ ਕੇ ਦੇਖਣਾ ਚਾਹੁੰਦਾਗਾ, ਜੇ ਕਿਸੇ ਮੇਰੇ ਵੱਡੇ ਬਜ਼ੁਰਗ ਨੂੰ, ਮੇਰੇ ਭਰਾ ਨੂੰ, ਕਿਸੇ ਨੂੰ ਵੀ ਪਸੰਦ ਆਈ ਹੈ ਤਾਂ ਗੁਰਦਾਸਪੁਰ ਮਾਲਕ ਦੇ ਘਰੇ ਜਾਓ, ਚਲਾ ਕੇ ਦੇਖੋ ਤੇ ਜਦੋਂ ਤੁਸੀਂ ਜਾ ਕੇ ਗੱਡੀ ਨੂੰ ਦੇਖੋਗੇ ਤੁਹਾਨੂੰ ਫਿੱਟ ਬਹਿ ਜੂਗੀ ਦੇਖਣ ਤੋਂ ਪਹਿਲਾਂ ਹੀ ਜੀ, ਕਿਉਂਕਿ ਪੂਰੀ ਚਮਕਾ ਕੇ ਮਾਲਕ ਨੇ ਗੱਡੀ ਰੱਖੀ ਹੈ। ਮਾਲਕ ਬਾਈ ਦਾ ਨੰਬਰ 98776 ਤੇ 36011, ਗੱਲ ਕਰ ਸਕਦੇ ਹੋ ਜਿਹੜੀ ਵੀ ਕਰਨੀ ਹੋਈ ਜੀ। ਗੱਲ ਕਰਦੇ ਹਾਂ ਜੀ ਆਪਾਂ ਹੁਣ ਆਪਣੇ ਕੋਲ ਇੱਕ ਮੋਟਰਸਾਈਕਲ ਮਾਲਕ ਨੇ ਸੇਲ ਵਾਸਤੇ ਭੇਜਿਆ ਹੋਇਆ ਸੀ। ਇਹ ਮੋਟਰਸਾਈਕਲ ਸ਼ਾਇਦ ਤੁਸੀਂ ਪਹਿਲਾਂ ਵੀ ਦੇਖਿਆ ਹੋਵੇ, ਪੂਰਾ ਵਧੀਆ ਜੀ, ਜਮਾ ਸਸਤਾ ਹੈ। ਮਾਲਕ ਨੇ ਛੇਤੀ ਤੋਂ ਛੇਤੀ ਵੇਚਣਾ ਹੈਗਾ। ਜੇ ਆਪਾਂ ਮਾਡਲ ਦੀ ਗੱਲ ਕਰੀਏ, 12 ਮਾਡਲ ਹੈਗਾ, pulsar ਮੋਟਰਸਾਈਕਲ ਹੈ, ਪਾਸਿੰਗ ਇਹਦੀ 2027 ਤੱਕ ਹੈ, ਪਹਿਲੇ ਨਾਮ ਹੈ ਜੀ, ਸੈਲਫ ਸਟਾਰਟ ਹੈ। ਕੁੱਲ 15,000 ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈਗੀ। ਤਰਨ ਤਾਰਨ ਮਾਲਕ ਦਾ ਏਰੀਆ ਗਾ, ਜਾ ਕੇ ਕੋਈ ਦੇਖਣਾ ਚਾਹੁੰਦਾ ਤਾਂ ਜਾ ਕੇ ਦੇਖ ਸਕਦੇ ਹੋ। ਕਿਸੇ ਨੇ ਚਲਾ ਕੇ ਦੇਖਣਾ ਚਲਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖਣਾ ਸਟਾਰਟ ਕਰਕੇ ਦੇਖ ਲਿਓ। ਪੂਰੀ ਤਸੱਲੀ ਤੁਸੀਂ ਮਾਲਕ ਦੇ ਘਰੇ ਜਾ ਕੇ ਕਰ ਸਕਦੇ ਹੋ ਜੀ। ਬਾਕੀ ਮਾਲਕ ਦਾ ਏਰੀਆ ਤੁਹਾਨੂੰ ਮੈਂ ਦੱਸ ਹੀ ਦਿੱਤਾ ਜੀ, ਤਰਨ ਤਾਰਨ। ਕਿਸੇ ਨੂੰ pulsar ਮੋਟਰਸਾਈਕਲ ਚਾਹੀਦਾ, ਪਸੰਦ ਹੈ ਤਾਂ 135 ਆਪਾਂ ਲੈ ਕੇ ਪਹੁੰਚੇ ਹਾਂ। ਟਾਇਰ ਵਗੈਰਾ ਚੈੱਕ ਕਰੋ, ਸਾਰੇ ਪਾਰਟਸ ਚੈੱਕ ਕਰੋ ਜੀ, ਹਰ ਇੱਕ ਚੀਜ਼ ਆਪਾਂ ਨੂੰ ਪ੍ਰੋਪਰ ਵਧੀਆ ਮਿਲੂ, ਨਾ ਕੋਈ ਟੁੱਟਿਆ ਭੱਜਾ, ਨਾ ਕੋਈ ਐਕਸੀਡੈਂਟਡ, ਹਰ ਇੱਕ ਚੀਜ਼ ਪ੍ਰੋਪਰ ਵਧੀਆ। ਪੰਜਾਬ ਨੰਬਰ ਹੈ। 15,000 ਦੇ ਵਿੱਚੋਂ ਵੀ ਰੇਟ ਕੀਤਾ ਜਾਊਗਾ ਜੀ। 15,000 ਕਿੰਨਾ ਕੁ ਰੇਟ ਹੁੰਦਾ ਤੁਹਾਨੂੰ ਪਤਾ ਹੀ ਹੈ ਜੀ, ਬਾਕੀ ਉਹਦੇ ਵਿੱਚੋਂ ਵੀ ਲੈਸ ਹੋ ਜਾਣਾ ਬਹੁਤ ਵੱਡੀ ਗੱਲ ਹੈ ਜੀ। ਤੇ ਨੰਬਰ 98772 75902, ਕਰੋ ਗੱਲਬਾਤ ਜੀ। ਬਾਕੀ ਵੀਡੀਓ ਦੀ ਗੱਲਬਾਤ ਆਪਾਂ ਕਰ ਰਹੇ ਹਾਂ ਜੀ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ, ਚੱਲਦੀ ਚੱਲਦੀ ਵੀਡੀਓ 'ਚ ਮੈਨੂੰ ਕਮੈਂਟ ਕਰਕੇ ਦੱਸੋ ਜੀ। ਜੇ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ, ਵਧੀਆ ਲੱਗ ਰਹੀ ਹੈ, ਤਾਂ ਆਪਣੀ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਥੱਲੇ ਇੱਕ ਲਾਈਕ ਦਾ ਬਟਨ ਹੈ, ਜੇ ਤੁਸੀਂ ਹਾਲੇ ਤੱਕ ਨਹੀਂ ਦੱਬਿਆ ਜ਼ਰੂਰ ਦੱਬ ਦਿਓ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੇ ਮੇਰੇ ਭਰਾ, ਮੇਰੇ ਵੱਡੇ ਬਜ਼ੁਰਗ ਜਿੰਨੇ ਦੇਖ ਰਹੇ ਹੋ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਕੋਈ ਗੱਡੀ ਹੈ, ਮੋਟਰਸਾਈਕਲ ਹੈ, ਘਰ ਹੈ, ਕੋਠੀ ਹੈ, ਮਕਾਨ ਹੈ, ਚਾਹੇ ਕੁਝ ਵੀ ਹੈ ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ, ਜੇ ਤੁਸੀਂ ਵੇਚਣਾ ਚਾਹੁੰਦੇ ਹੋ, ਆਪਣਾ WhatsApp number ਪੂਰੀ ਵੀਡੀਓ 'ਚ ਉੱਤੇ ਹਮੇਸ਼ਾ ਲਿਖਿਆ ਰਹਿੰਦਾ ਸੀ, 94659 29488। ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ ਸਾਰਾ ਕੁਝ ਭੇਜ ਦਿਓ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਲਾ ਦੇਵਾਂਗੇ। ਆਪਣਾ ਕੋਈ ਕਮਿਸ਼ਨ, ਕੋਈ ਦਲਾਲੀ, ਕੋਈ ਫੀਸ ਇੱਦਾਂ ਦਾ ਕੁਝ ਨਹੀਂ ਹੁੰਦਾ ਜੀ। ਫ੍ਰੀ ਸੇਵਾ ਜੀ ਆਪਣੀ ਸਾਰੀ। ਤੁਹਾਡੇ ਵਾਸਤੇ ਆਪਾਂ ਚੈਨਲ ਬਣਾਇਆ ਸੀਗਾ ਤੇ ਤੁਹਾਡੀ ਆਪਾਂ ਸੇਵਾ ਕਰ ਰਹੇ ਹਾਂ ਜੀ, ਬੜੀ ਖੁਸ਼ੀ ਮਿਲਦੀ ਹੈ ਜੀ। ਗੱਲਬਾਤ ਆਪਾਂ ਹੁਣ ਕਰਾਂਗੇ ਮਰੂਤੀ 800 ਗੱਡੀ ਦੀ। ਚੈੱਕ ਕਰੋ ਪਹਿਲਾਂ ਗੱਡੀ, 33,000 ਰੁਪਇਆ ਕੁੱਲ ਆਪਾਂ ਡਿਮਾਂਡ ਅੱਜ ਲੈ ਕੇ ਪਹੁੰਚੇ ਹਾਂ ਜੀ। 33,000 ਦੇ ਵਿੱਚੋਂ ਵੀ ਘਾਟਾ ਵਾਧਾ ਕੀਤਾ ਜਾਊਗਾ। ਬਾਕੀ ਤੁਸੀਂ ਚੈੱਕ ਕਰੋ ਜੀ, ਪੂਰੀ ਵਧੀਆ ਗੱਡੀ ਹੈ, 1998 ਮਾਡਲ ਹੈ ਤੇ ਆਪਾਂ ਗੱਡੀ ਇਹ ਸਮਾਣੇ ਏਰੀਏ 'ਚੋਂ ਲੈ ਕੇ ਪਹੁੰਚੇ ਹਾਂ ਜੀ। ਤੇ ਸੀਟ ਕਵਰ ਵਗੈਰਾ ਚੈੱਕ ਕਰੋ, ਮੈਟਿੰਗ ਮੂਟਿੰਗ, ਮਿਊਜ਼ਿਕ ਸਿਸਟਮ, ਹਰ ਚੀਜ਼ ਪ੍ਰੋਪਰ ਵਧੀਆ ਮਿਲੂ, ਟਾਇਰ ਪੂਰੇ ਵਧੀਆ ਮਿਲ ਜਾਣਗੇ। ਗੱਡੀ ਬਹੁਤ ਸੰਭਾਈ ਦੇ ਵਿੱਚ ਰਹੀ ਹੈ ਜੀ, ਪੰਜਾਬ ਨੰਬਰ ਗੱਡੀ ਹੈ। ਤੇ ਬਾਕੀ ਫੋਟੋਆਂ ਤੁਸੀਂ ਦੇਖ ਰਹੇ ਹੋ ਜੀ। ਬਾਕੀ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ, ਸਮਾਣੇ ਜਾ ਕੇ ਦੇਖ ਸਕਦੇ ਹੋ, ਗੱਡੀ ਨੂੰ ਚਲਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖ ਸਕਦੇ ਹੋ। ਜਦੋਂ ਤੁਹਾਨੂੰ ਤਸੱਲੀ ਹੋ ਗਈ ਪੂਰੀ ਦੀ ਪੂਰੀ, ਫਿੱਟ ਬੈਠ ਗਈ ਗੱਡੀ, ਉਹ ਤੋਂ ਬਾਅਦ ਮਾਲਕ ਨਾਲ ਬਹਿ ਕੇ ਰੇਟ ਮੁਕਾ ਲਿਓ। ਤੇ ਜਾਣ ਤੋਂ ਪਹਿਲਾਂ ਇੱਕ ਵਾਰੀ ਮਾਲਕ ਨਾਲ ਗੱਲ ਲਾਜ਼ਮੀ ਕਰ ਲਿਓ। ਨੰਬਰ 99680 35263, ਗੱਲ ਕਰੋ ਜੀ ਜਿਹੜੀ ਵੀ ਕਰਨੀ ਹੋਈ। ਗੱਲ ਕਰਾਂਗੇ ਆਪਾਂ ਹੁਣ ਘਰ ਦੀ। ਜਿਹੜਾ ਘਰ ਆਪਾਂ ਅੱਜ ਲੈ ਕੇ ਪਹੁੰਚੇ ਹਾਂ ਵੀਡੀਓ 'ਚ, ਪੂਰਾ ਵਧੀਆ ਸੋਹਣਾ ਘਰ ਹੈ ਜੀ ਤੇ ਮਾਲਕ ਨੇ ਆਪ ਨੇ ਬਣਵਾਇਆ ਹੋਇਆ ਇਹ, ਕੋਈ ਮਤਲਬ ਕਿ ਨਾ ਤਾਂ ਖਰੀਦਿਆ ਹੋਇਆ ਕਿਸੇ ਤੋਂ, ਨਾ ਕਿਸੇ ਬਿਲਡਰ ਤੋਂ, ਨਾ ਕਿਸੇ ਹੋਰ ਤੋਂ ਜੀ। ਮਾਲਕ ਨੇ ਖਾਲੀ ਪਲਾਟ ਲੈ ਕੇ ਉਹ ਤੋਂ ਬਾਅਦ ਆਪ ਨੇ ਬਣਾਇਆ ਸੀਗਾ। ਜਿੰਨਾ ਮਟੀਰੀਅਲ ਜੋ ਵੀ ਸੀਮੈਂਟ ਸਰੀਆ ਜੋ ਵੀ ਲੱਗਿਆ ਹੋਇਆ, ਪੂਰਾ ਵਧੀਆ ਲੱਗਿਆ ਹੋਇਆ ਜੀ। ਮਾਲਕ ਦਾ ਆਪਦਾ ਰਿਹਾਇਸ਼ੀ ਮਕਾਨ ਹੈ ਜੀ, ਕਿਸੇ ਕਾਰਨ ਕਰਕੇ ਵੇਚਣਾ ਪੈ ਰਿਹਾ। ਰਾਜਪੁਰ ਇਹਨਾਂ ਦਾ ਏਰੀਆ ਤੇ ਖਰਾਜਪੁਰ ਇਹਨਾਂ ਦਾ ਪਿੰਡ ਹੈਗਾ, ਰਾਜਪੁਰੇ ਦੇ ਵਿੱਚ ਹੀ ਪੈ ਜਾਂਦਾ ਹੈ ਖਰਾਜਪੁਰ। ਤੇ 8 ਲੱਖ ਰੁਪਈਆ ਮਾਲਕ ਨੇ ਰੇਟ ਮੰਗਿਆਗਾ। ਮਾਲਕ ਕਹਿੰਦੇ ਨੇ ਵੀ ਮੌਕੇ ਤੇ ਕਰ ਲਾਂਗੇ। ਬਾਕੀ ਵਾਲਪੇਪਰ ਦਾ ਜੋ ਵੀ ਕੰਮ ਹੁੰਦਾ, ਟਾਈਲਾਂ ਦਾ ਸਾਰਾ ਕੰਮ ਤੁਸੀਂ ਇੱਕ ਵਾਰੀ ਚੈੱਕ ਕਰੋ। ਮਾਲਕ ਬਾਈ ਦਾ ਨੰਬਰ ਸਕਰੀਨ ਤੇ ਹੈ ਜੀ, ਕਰੋ ਗੱਲਬਾਤ ਜਿਹੜੀ ਵੀ ਕਰਨੀ ਹੋਈ। ਕੋਈ ਖਰੀਦਣ ਦਾ ਹੈਗਾ ਚਾਹਵਾਨ, ਮਾਲਕ ਨੂੰ ਫੋਨ ਲਾਜ਼ਮੀ ਕਰ ਲਿਓ ਜੀ। ਬਾਕੀ ਵੀਡੀਓ ਦੀ ਪੂਰੀ ਆਪਾਂ ਗੱਲਬਾਤ ਕਰ ਹੀ ਲਈ ਜੀ, ਸਾਰਾ ਕੁਝ ਤੁਸੀਂ ਦੇਖ ਲਿਆ। ਸਸਤੀ ਗੱਡੀ, ਸਸਤਾ ਮੋਟਰਸਾਈਕਲ, ਸਸਤਾ ਘਰ ਜੀ। ਵੀਡੀਓ ਕਿਵੇਂ ਦੀ ਲੱਗੀ ਜਰੂਰ ਦੱਸੋ ਜੀ। ਲਾਈਕ ਸ਼ੇਅਰ ਕਰਨਾ ਨਾ ਭੁੱਲਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਅਗਲੀ ਵੀਡੀਓ ਵਾਸਤੇ ਕਮੈਂਟ ਕਰਨਾ ਨਾ ਭੁੱਲਿਓ ਜੀ, ਕਮੈਂਟ ਲਾਜ਼ਮੀ ਕਰ ਦਿਓ। ਤੇ ਮਿਲਦੇ ਹਾਂ ਜਲਦੀ ਆਪਾਂ ਨਵੀਂ ਵੀਡੀਓ, ਨਵੀਂ ਕੋਠੀ, ਮਕਾਨ, ਘਰ, ਗੱਡੀ, ਮੋਟਰਸਾਈਕਲ ਦੇ ਨਾਲ ਜੀ। ਤੇ ਇੰਨੇ ਤੁਸੀਂ ਕਿਸੇ ਨੇ ਐਡ ਕਰਵਾਉਣੀ ਹੈ ਭੇਜੋ, ਮੈਂ ਉਡੀਕ ਕਰਦਾ ਤੁਹਾਡੀ ਵੀਡੀਓ ਦੀ, ਤੁਹਾਡੀ ਫੋਟੋਆਂ ਦੀ, ਤੇ ਭੇਜੋ ਛੇਤੀ ਤੋਂ ਛੇਤੀ ਜੀ। ਨਾਲ ਦੀ ਨਾਲ ਆਪਾਂ ਐਡ ਲਗਾ ਦਾਂਗੇ। ਤੇ ਹੁਣ ਦਿਓ ਮੈਨੂੰ ਇਜਾਜ਼ਤ ਜੀ।